ਹਾਂਜੀ ਹੋਰ ਵੀ ਨੋਜੋਣਾ ਹੈ ਕਿ ਜੀ ਅਸੀਂ ਬਾਈ ਤੇ ਜਾਨੀ ਸੀਗੀ ਹਾਂਜੀ ਸਾਰੇ ਜਾਨੇ ਸਾਰੇ ਇਧਰੋਂ ਪਹਾੜੀਆਂ ਚੜ੍ਹ ਕੇ ਗਏ ਆ ਪਹਾੜੀਆਂ ਕੋਈ ਵੱਡੀਆਂ ਵੀ ਆਗੀਆਂ ਕੋਈ ਛੋਟੀਆਂ ਵੀ ਆਗੀਆਂ ਸੀ ਸਰ ਮੈਂ 1 ਫਰਵਰੀ ਨੂੰ ਬੁੱਢੀਆਂ ਜੀ 1 ਫਰਵਰੀ ਨੂੰ ਸਰ ਮੈਨੂੰ ਬਾਰਡਰ ਪਟ੍ਰੋਲੀ ਨੇ ਅਰੈਸਟ ਕਰ ਲਿਆ ਸੀ ਤੇ 14 ਫਰਵਰੀ ਨੂੰ ਸਰ ਮੈਨੂੰ ਉੱਥੋਂ ਉਹਨਾਂ ਨੇ ਮਿਰਨਾਗਰੋਂ ਦਾ ਸਿੰਘ ਜੀ ਪਿੰਡ ਨੰਗਲ ਮੇਣ 22 ਸਤੰਬਰ ਨੂੰ ਮੈਂ ਜੀ ਬੰਬੇ ਹੋ ਗਿਆ ਜੀ ਘੋਨਾਂ ਨੂੰ ਹਾਂਜੀ ਡੋਂਗੀ ਜੀ ਕਿੱਥੋਂ ਕਿੱਥੋਂ ਦੇ ਗਏ ਗੋਨਾਸਰ ਗਿਆ ਮੈਂ ਬ੍ਰਾਜ਼ਿਲ, ਪੇਰੂ, ਕੋਲੰਬੀਆ ਦੇ ਵਿੱਚ ਜੰਗਲਾਂ ਜੰਗਲ ਹਾਂਜੀ ਕੀ ਗੱਲਬਾਤ ਹੋਈ ਜੰਗਲ ਜੰਗਲ ਨਾਲ ਸਾਰੀ ਇਹ ਗੱਲ ਹੋਈ ਹੈ ਜੀ 15 ਦਿਨਾਂ ਦੇ ਵਿੱਚ ਤੁਹਾਨੂੰ ਅਮਰੀਕਾ ਪਹੁੰਚਾ ਦੇਣਗੇ ਤੇ ਫਿਰ ਸਾਰੇ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ ਬਾਈਫਲਟ ਭੇਜਾਂਗੇ ਇਹਨਾਂ ਨੇ ਥੱਲੇ ਵਾਲ ਡੋਂਗੀ ਜੀ ਭੇਜਤਾ ਸੀ ਸਾਨੂੰ ਹਾਂਜੀ ਕੀ ਹਾਲਾਤ ਸੀ ਡੋਂਗੀ ਰਾਜ ਕਿੱਥੋਂ ਗਏ ਕਿੰਨਾ ਚਿਰ ਜੰਗਲ ਵਿੱਚ ਡੋਂਗੀ ਤਾਂ ਸਰ 2 ਦਿਨ ਜੰਗਲਾਂ ਵਿੱਚ ਰਹੇ ਜੀ ਮੈਂ ਹਾਂਜੀ ਕੀ ਹਾਲਾਤ ਸੀ ਜੰਗਲ ਦੇ ਵਿੱਚ ਹਾਲਾਤ ਬਹੁਤ ਮੜੇ ਮਰੇ ਉਹ ਜੀ ਪਹਾੜੀਆਂ ਚੜ੍ਹਨੀਆਂ ਪੈਂਦੀਆਂ ਵਾ ਮੀਂਹ ਪੈਂਦਾ ਜੀ ਬਹੁਤ ਮੜੇ ਲਾਉਦਾ ਮਰੇ ਰਸਤੇ ਦੇ ਵਿੱਚ ਤੁਹਾਨੂੰ ਹੋਰ ਵੀ ਨੋਜ ਹੋਣ ਮਿਲੇ ਸੀ ਹਾਂ ਜੀ ਹੋਰ ਵੀ ਨੋਜ ਹੋਣਾ ਹੈਗੇ ਸੀ ਅਸੀਂ ਬਾਈ ਤੇ ਜਾਨੇ ਸੀ ਹਾਂ ਜੀ ਸਾਰੇ ਜਾਨੇ ਸਾਰੇ ਇਧਰੋਂ ਪਹਾੜੀਆਂ ਚੜ੍ਹ ਕੇ ਗਏ ਆ ਪਹਾੜੀਆਂ ਕੋਈ ਵੱਡੀਆਂ ਵੀ ਹੈਗੀਆਂ ਕੋਈ ਛੋਟੀਆਂ ਵੀ ਹੈਗੀਆਂ ਸੀ ਤੇ ਨਦੀਆਂ ਦੇ ਵਿੱਚੋਂ ਲੰਘ ਕੇ ਵੀ ਜਾਣਾ ਪੈਂਦਾ ਜੀ ਪੱਥਰ ਵੀ ਚੜ੍ਹਨੇ ਪੈਂਦੇ ਆ ਪਹਾੜੀਆਂ ਦੇ ਹਾਂ ਜੀ ਨਹੀਂ ਛੋਟੇ ਬੱਚੇ ਤਾਂ ਸਾਰਾ ਹੱਡਣਾ ਕੋਈ ਨਹੀਂ ਗਿਆ ਜੀ ਕਹਿੰਦੇ ਡੋਂਕਰ ਬੜਾ ਪ੍ਰੇਸ਼ਾਨ ਕਰਦੇ ਬੜਾ ਤਾਂ ਗਾਲੀ ਕਲੋਚ ਕਰਦੇ ਮਾਰਦੇ ਆ ਨਹੀਂ ਛੱਡੋ ਕਰਨੇ ਤੇ ਕੋਈ ਗਲੀ ਗਲੋਜ ਮਾਰਪੈਟ ਨਹੀਂ ਕੀਤੀ ਵੇ ਸਾਡੇ ਨਾਲ ਜੇ ਤੋ ਆਪਾਂ ਗਏ ਆ ਜੀ ਹਾਂਜੀ ਫਿਰ ਕਿੰਨੇ ਵਜੇ ਤੁਸੀਂ ਜਿਹੜਾ ਵਾ ਕਿੰਨੀ ਤਰੀਕ ਨੂੰ ਜਿਹੜਾ ਵਾ ਤੁਸੀਂ ਬਾਰਡਰ ਤੇ ਪਹੁੰਚ ਕੇ ਸੀ ਸਰ ਮੈਂ 1 ਫਰਵਰੀ ਨੂੰ ਪੁੱਜਿਆ ਜੀ 1 ਫਰਵਰੀ ਨੂੰ ਸਰ ਮੈਨੂੰ ਬਾਰਡਰ ਪਟ੍ਰੋਲੀ ਨੇ ਰੈਸਟ ਕਰ ਲਿਆ ਸੀ ਤੇ 14 ਫਰਵਰੀ ਨੂੰ ਸਰ ਮੈਨੂੰ ਉੱਥੋਂ ਉਹਨਾਂ ਨੇ ਪਲਾਨ ਦੇ ਵਿੱਚ ਝਾੜਦਾ ਸੀਗਾ ਹਾਂਜੀ ਫਿਰ ਜਦੋਂ ਕੈਂਪਸ ਕਿੰਨੇ ਚੱਲ ਰਹੇ ਸੀ ਕੈਂਪਸ ਤੇ ਸਰ ਮੈਂ 14-15 ਦਿਨ ਰਿਹਾ ਜੀ ਕੀ ਕੁਝ ਕੀਤਾ ਕੈਂਪਸ ਦੇ ਵਿੱਚ ਕੈਂਪ ਦੇ ਵਿੱਚ ਸਾਰੇ ਹੀ ਵੀ ਆਪਣੇ ਖਾਣ ਨੂੰ ਦੇ ਸੀ ਉਹ ਚਿਪਸ ਚੂਸ ਜੇ ਹੋ ਗਏ ਜਾਂ ਆਪਣੇ ਸੇਵ ਹੋ ਗਿਆ ਚਾਕਲੇਟ ਬਿਸਕੁਟ ਇਦਾਂ ਮਤਲਬ ਜੇ ਰਾਤ ਨੂੰ 1 ਵਜੇ ਹੋ ਗਿਆ ਉਹਨੂੰ ਆਣ ਲੈ ਜਾਂਦੀ ਸੀ ਸਾਰ ਏਸੀ ਚੱਲਦਾ ਰਹਿੰਦਾ ਸੀ ਹਾਂਜੀ ਮਤਸ਼ਹਦਤ ਕੀਤਾ ਗਿਆ ਤੁਹਾਡੇ ਹਾਂਜੀ ਸਰ ਫਿਰ ਕਦੇ ਤੁਹਾਨੂੰ ਟੌਰਚਰ ਵੀ ਕੀਤਾ ਗਿਆ ਤੁਹਾਨੂੰ ਨਹੀਂ ਸਰ ਕਿਸੇ ਪ੍ਰਕਾਰ ਦੀ ਦਬਾਤ ਨਹੀਂ ਨਹੀਂ ਫਿਰ ਕਦੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਨੂੰ ਇਡੀਆ ਲੱਗੇ ਭੇਜਣ ਸਰ ਸਾਨੂੰ ਤੇ 14 ਤਰੀਕ ਨੂੰ ਜਦੋਂ ਲਿਸਟ ਆਈ ਸੀਗਾ ਸਾਨੂੰ ਰਿਲੀਜ਼ ਕਰਨ ਲੱਗੇ ਨੇ ਸਰ ਉਦੋਂ ਸਾਨੂੰ 14 ਤਰੀਕ ਨੂੰ ਇਹਨਾਂ ਨੇ ਪਲੇਨ ਦੇ ਵਿੱਚ ਚੜਦਾ ਸੀ ਤੇ ਉਹ ਪਲੇਨ ਦੇ ਵਿੱਚ ਚੜ ਕੇ ਸਾਰਾ ਸਾਨੂੰ ਸਿੱਧਾ ਇਥੇ ਅੰਮ੍ਰਿਤਸਰ ਲੈ ਆਏ ਨੇ ਪਲੇਨ ਦੇ ਵਿੱਚ ਕਿਦੋਂ ਚੜੇ ਤਾਂ ਕੀ ਕੀ ਬੰਨਿਆ ਤੁਹਾਨੂੰ ਕਿਦਾਂ ਹਾਂਜੀ ਸਰ ਹੱਥ ਘੜੀਆਂ ਲੱਗੀਆਂ ਸੀ ਪੈਰਾਂ ਨੂੰ ਵੀ ਲੱਗੀਆਂ ਸੀ ਇਹਦੇ ਹੱਥਾਂ ਨੂੰ ਵੀ ਲੱਗੀਆਂ ਸੀ ਹਾਂਜੀ ਸਰ ਕਦੋਂ ਉਤਾਰੀ ਗਏ ਸੀ ਇਹ ਸਾਰੇ ਜਦੋਂ ਆਪਣਾ ਇਹ ਆਪਣਾ ਇਥੇ ਅੰਮ੍ਰਿਤਸਰ ਜਦੋਂ ਲੈਣ ਹੁੰਦਾ ਇੱਕ ਘੰਟੇ ਪਹਿਲਾਂ ਸਾਡੇ ਹੱਥ ਘੜੀਆਂ ਹੀ ਖੋਲਦੀ ਸੀ ਇਹਨਾਂ ਨੇ ਹਾਂਜੀ ਕਿੰਨੇ ਘੰਟੇ ਇਮੀਗ੍ਰੇਸ਼ਨ ਦਾ ਟਾਈਮ ਲਿਆ ਉੱਥੇ ਅੰਮ੍ਰਿਤਸ ਹੰਬਰ ਸਰ ਸਰ ਕੋਈ ਇਹੋ ਕੋ 10 ਤੋਂ 15 ਮਿੰਟ 20 ਮਿੰਟ ਇਨ ਆ ਗਈ ਕਿੰਨੇ ਵਜੇ ਉਥੋਂ ਦਵਾਨਾ ਹੋਏ ਸੀਗੇ ਘਰ ਮੈਂ ਸਰ ਕੋਈ 3:30 ਤੋਂ 3 ਵਜੇ ਤੁਰ ਪਿਆ ਸੀ ਉਥੋਂ 에어ਪੋਰਟ ਤੋਂ ਕਹਿੰਦੇ ਜਦੋਂ ਤੁਸੀਂ ਉੱਥੇ ਉਤਰੇ ਸੀਗੇ ਉੱਥੇ ਮੋੜੇ ਨੂੰ ਕੁਝ ਪਰਨੇ ਪਰਨੇ ਰੁਪਏ ਦਿੱਤੇਗੇ ਸੀ ਬਾਅਦ ਵਿੱਚ ਹਾਂਜੀ ਸਰ ਦਿੱਤੇ ਸੀਗੇ ਕਿੰਨੇ ਮੋੜੇ ਨੂੰ ਕੁਛ ਕਿਨੇ ਇਹ ਸਰ ਨਹੀਂ ਪਤਾ ਹੈਗਾ ਪਰ ਉੱਥੇ ਬੱਸ ਦੇ ਵਿੱਚ ਜਦੋਂ ਆਪਾਂ ਚੜ੍ਹੇ ਉਹਦੇ ਵਿੱਚ ਇਹ ਹੈਗੇ ਕਿ ਪਰਨੇ ਵੀ ਹੈਗੇ ਸੀ ਸਰਦਾਰਾਂ ਵਾਸਤੇ ਹਾਂਜੀ ਕਿੰਨੇ ਪੈਸੇ ਲਾ ਕੇ ਗਏ ਸੀ ਤਾਂ ਕੀ ਕੀ ਵੇਚਿਆ ਪਰਿਵਾਰ ਨੇ ਸਰ ਮੇਰਾ 47.5 ਲੱਖ ਰੁਪਏ ਲੱਗੇ ਜੀ ਪਹਿਲੀ ਵਿੱਚ ਜੀ ਲਿਮਟ ਵੀ ਬਣਾਈ ਆ ਜੀ ਪਹਿਲੀ ਦੇ ਲੋਨ ਵੀ ਲਿਆ ਜੀ ਹਾਂਜੀ ਕਿੰਨੀ ਪਹਿਲੀ ਸੀ ਪਹਿਲੀ ਸਰ ਸ਼ੇਕ ਕਨਾਲਾ ਵਿੱਚ ਜੀ ਬਾਕੀ ਪਹਿਲੀ ਦੇ ਸਾਰੇ ਦੇ ਲੋਨ ਲਿਆ ਜੀ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੇ ਨੌਜਵਾਨਾਂ ਸਰ ਇਹ ਕਹਾਂਗਾ ਵੀ ਸਹੀ ਤਰੀਕੇ ਨਾਲ ਉਹ ਡੋਂਗੀ ਨਾ ਲਾਓ ਜੀ ਮਹਾਰਾਜ ਹਾਂ ਨਾ ਜੀ ਹਰਪ੍ਰੀਤ ਸਿੰਘ ਨਾਮ ਮੇਰਾ ਦਰ ਬੋਲਦਾ ਤੇ ਨੰਗਲ ਬੇੜੇ ਦਾ ਕਿ ਨਾਮ ਹੈ ਗੁਰਵਿੰਦਰ ਸਿੰਘ ਬੇੜੇ ਦਾ ਕਦੋਂ ਗੁਰਵਿੰਦਰ ਸਿੰਘ ਨੂੰ ਪਿੱਛੇ ਜਾਂਦੇ ਕਿੱਥੋਂ ਪਿੱਥੋਂ ਪੈ ਕੱਟੇ ਗਏ ਗੁਰਵਿੰਦਰ ਸਿੰਘ ਨੂੰ ਦੇ ਭੇਜੇ ਨੂੰ 6-7 ਮਹੀਨੇ ਹੋ ਗਏ لیکن ਜਦੋਂ ਭੇਜਿਆ ਸੀ ਉਦੋਂ ਤੇ 20 ਦਿਨ ਦਾ ਟਾਈਮ ਏਜੰਟ ਦਾ ਸੀਗਾ ਤੇ ਪਰ ਖਿਚਦਿਆਂ ਖਿਚਉਂਦਿਆਂ ਸੀ ਸੱਤ ਮਹੀਨੇ ਲੱਗੇ ਹੁਣ ਉਤੋਂ ਬਿੱਤਰੇ ਆ ਵੀ ਪੈਸੇ ਤੇ ਚਲੋ ਇਹੋ ਹੀ ਜ਼ਿੰਮੇਵਾਰ ਆਹੀਂ ਬੰਦੇ ਆਹੀਂ ਕਿڑی ਵੈਣੀ ਹੱਡੂ ਆਮਦਨ ਨਹੀਂ ਉਹ ਜੀ ਨਹੀਂ ਪਹਿਲੀ ਵੇਚ ਕੇ ਕੁਝ ਲਿਮਟ ਬਣਾਈ ਉਹ ਪਹਿਲੀ ਵੇਚੀ ਕਿਸੇ ਏਜੰਟ ਨੇ ਕੋਈ ਏਜੰਟ ਨੇ ਤੇ ਸਾਨੂੰ ਇਹੋ ਹੀ ਕਿਹਾ ਸੀ ਵੀ 15 ਤੋਂ ਵੱੱਲ ਤੇ 12 ਨਹੀਂ ਤੇ 15 15 ਤੋਂ ਲਾਸਟ 20 ਵੀ ਦਿਨ ਦੇ ਵਿੱਚ ਸਿੱਧੀ ਫਲਾਈਟ ਹੋ ਪਰ ਜਦੋਂ ਜੰਗਲਾਂ ਰਾਹੀਂ ਪੈ ਗਏ ਤੇ ਫਿਰ ਨਾ ਗਿਆ ਮਹੀਨਿਆਂ ਦੇ ਮਹੀਨੇ ਲੰਘ ਗਏ ਫਿਰ ਫਲਾਈਟ ਜਿਹੜੀ ਆ ਤੁਹਾਨੂੰ ਡਾਇਰੈਕਟ ਆ ਕਰਨ ਵਾਸਤੇ ਕਿਹਾ ਗਿਆ ਸੀ ਇੱਥੋਂ ਅੰਮ੍ਰਿਤਸਰੋਂ ਫਲਾਈਟ ਡਾਇਰੈਕਟ ਕਹਿੰਦੇ ਹੀ ਕਰਨੀ ਆ ਪਰ ਬੰਬੇੋਂ ਜਾ ਕੇ ਫਿਰ ਅੰਮ੍ਰਿਤਸਰੋਂ ਬੰਬੇ ਬੰਬੇੋਂ ਫਿਰ ਗਵਾਨਾਂ ਦੀ ਕਰਵਾਤੀ ਪਤਾ ਨਹੀਂ ਕਿੱਥੇ ਕਿੱਥੇ ਖੜਿਆ ਕਿੱਥੇ ਨਹੀਂ ਉਹ ਕਿ ਏਜੰਟ ਜਿਹੜੇ ਨੇ ਝੂਠ ਮਾਰਦੇ ਸੀ ਦੇਖੋ ਇਹ ਏਜੰਟਾਂ ਦੇ ਤੇ ਇਹੋ ਹੀ ਹੈ ਸਾਡੇ ਨਾਲ ਇਹ ਜਿਹੜਾ ਅੰਮ੍ਰਿਤਸਰ ਦਾ ਏਜੰਟ ਹੀਗਾ ਇਹਨੇ ਸਾਡੇ ਨਾਲ ਇਹੋ ਗੱਲ ਕੀਤੀ ਸੀ ਵੀ 20 ਦਿਨ ਹੁਣ ਅੱਗੇ ਕੀ ਪਤਾ ਕਿੰਨੇ ਏਜੰਟ ਕਿੰਨੇ ਨਹੀਂ ਕੀਤੇ ਉਹ ਹੁਣ ਏਜੰਟਾਂ ਦੇ ਉਹਨਾਂ ਨੂੰ ਪਤਾ ਹੋਏਗਾ ਵੀ ਕੀ ਕੀ ਨਹੀਂ ਤੁਹਾਨੂੰ ਕਦੋਂ ਬੇੜੇ ਸੇ ਮੈਂ ਜੰਗਲਾਂ ਰਾਈ ਜਾ ਰਿਹਾ ਦੱਸੇ ਤੁਹਾਡੀ ਗੱਲਬਾਤ ਉਸੇ ਬੇੜੇ ਨਾਲ ਸਾਡੀ ਤੇ ਗੱਲਬਾਤ ਹੁੰਦੀ ਰਹਿੰਦੀ ਹੀ ਜਦੋਂ ਜਰਤ ਫੋਨ ਹੀ ਉਹਨਾਂ ਜਰਤ ਹੁੰਦੇ ਰਹੇ ਫੋਨ ਖੋ ਵੀ ਲਿੰਦੇ ਰਹੇ ਡੋਂਕਰ ਤੇ ਵਿੱਚੋਂ ਫੋਨ ਦੇ ਵੀ ਦਿੰਦੇ ਰਹੇ ਪਰ ਹਾਲਤ ਬੜੀ ਮੜੀ ਹੀ ਵੀ ਰੋਟੀ ਖਾਣ ਨੂੰ ਨਹੀਂ ਬਰੱਡਾਂ ਨਾਲ ਕੀ ਗੁਜ਼ਾਰੇ ਜੰਗਲਾਂ ਰਾਈ ਗਿਆ ਪਰ ਚਲੋ ਅਸੀਂ ਸੋਚਿਆ ਸੀ ਵੀ ਚੱਲ ਕੇ ਹਨ ਕਿਸ ਤਰੀਕੇ ਨਾਲ ਹੁਣ ਪੁਰਿਆਵਤ ਪਹੁੰਚੇ ਪਰ ਇਹਨਾਂ ਇਹ ਨਹੀਂ ਪਤਾ ਵੀ ਪਹੁੰਚਦਿਆਂ ਸਾਰੀ ਉਧਰਲੀ ਸਰਕਾਰ ਨੇ ਇਹਨੂੰ ਵਾਪਸ ਕਰ ਦੇਣਾ ਤੁਹਾਨੂੰ ਕਦੋਂ ਪਤਾ ਲੱਗਾ ਮੈਨੂੰ ਗ੍ਰਿਫਤਾਰ ਕਰ ਲਿਆ ਗਿਆ ਸਾਨੂੰ ਇੱਕ ਤਰੀਕ ਨੂੰ ਮੇਰੇ ਖਲ 'ਚ ਫੋਨ ਆਇਆ ਸੀਗਾ ਇੱਕ ਤਰੀਕ ਨੂੰ ਆ ਸਵੇਰੇ ਕਿ ਮੈਂ ਕੰਧ ਪਾਰ ਕਰ ਗਿਆ ਤੇ ਪੁਲਿਸ ਆ ਰਹੀ ਹੈ ਤੇ ਮੈਨੂੰ ਗੱਡੀ ਆਉਂਦੀ ਹੈ ਤੇ ਸਾਨੂੰ ਚੁੱਕ ਲੈਣਾ ਉਹਨਾਂ ਨੇ ਤੇ ਹੁਣ ਫੋਨ ਪਤਾ ਨਹੀਂ ਆਏਗਾ ਨਾ ਆਏ ਤੇ ਕਿੰਨੇ ਚਿਰ ਬਾਅਦ ਸਬੰਧ ਕਰ ਗਿਆ ਸੀਗਾ ਮੁਰੇ ਹੁਣ ਤੇ ਆ ਉਹਦੋਂ ਹੀ ਸੰਪਰਕ ਰਾਤ ਹੀ ਹੋਇਆ 12 ਵਜੇ ਵੀ ਜਦੋਂ ਦਾ ਚੱਕਿਆ ਜੋ ਜਹਾਜ਼ ਤੀਜਾ ਲੈਂਡ ਕੀਤਾ ਜੀ ਦਾ ਤੀਜਾ ਜਹਾਜ਼ ਲੈਂਡ ਕੀਤਾ ਅਸੀਂ ਤੇ ਪਤਾ ਕਰਦੇ ਰਹੇ ਕਿ ਕੀ ਹਸਾਬ ਤਾਂ ਕੀ ਨਹੀਂ ਪਰ ਉਹਾਨੂੰ ਉਦੋਂ ਹੀ ਪਤਾ ਲੱਗਾ ਜਦ ਦਿਨ ਆ ਹੀ ਗਿਆ ਰਾਤ ਨੂੰ ਸਾਨੂੰ ਇਮੀਗ੍ਰੇਸ਼ਨ ਦਾ ਫੋਨ ਆਇਆ ਸੀਗਾ ਨਹੀਂ ਕਿਸੇ ਦਾ ਫੋਨ ਨਹੀਂ ਕੋਈ ਕੱਖ ਨਹੀਂ ਸਾਨੂੰ ਕੋਈ ਥਾਣੇ ਵਾਲੇ ਦਾ ਨਹੀਂ ਕਿਸੇ ਦਾ ਨਹੀਂ ਕੋਈ ਆਇਆ ਕਿੱਦਾਂ ਪਤਾ ਲੱਗਾ ਕਿ ਮੁੰਡਾ ਤੁਹਾਡਾ ਸਾਨੂੰ ਮੁੰਡੇ ਨੇ ਫੋਨ ਕੀਤਾ ਵੀ ਮੈਂ ਤੇ ਅੰਮ੍ਰਿਤਸਰ ਆ ਗਿਆ ਕੀ ਮੰਗਾ ਸਰ ਕਰਦਾ ਸਰਕਾਰ ਕੋ ਮੰਗ ਤੇ ਹੁਣ ਅਸੀਂ ਕੀ ਕਰ ਸਕਦੇ ਆ ਵੀ ਸਾਡੇ ਜੇ ਇਹ ਦੇ ਮਤ ਕਰ ਸਕਦੀ ਹੈ ਕੋਈ ਤੇ ਜੇ ਤੇ ਨੌਕਰੀ ਵੇਖ ਕੇ ਉਹ ਭਰਤੀਆਂ ਵੇਖੀਆਂ ਸੀ ਤੇ ਉਹਨੂੰ ਨਹੀਂ ਭਰਤੀ ਕੀਤਾ ਗਿਆ ਚਾਹੇ ਤੇ ਕੋਈ ਨੌਕਰੀ ਦੇ ਹੜੇ ਤੇ ਚਾਹੇ ਫਿਰ ਸਾਡਾ ਥੋੜਾ ਬੋਧੀ ਮਦਦ ਕਰੇ ਤੇ ਚੱਲ ਸਾਡਾ ਕਰਜ਼ਾ ਗੁਰਜਾ ਉਤਰ ਜੇ ਇਹੋ ਬੈਂਕ ਨੇ ਤੇ ਸਾਨੂੰ ਛੱਡਣਾ ਨਹੀਂ ਬੈਂਕ ਨੇ ਤੇ ਸਾਡੇ ਕੋ ਲੈਣੀ ਲੈਣੇ ਆ ਜਿਹੜੇ ਲੈਣੇ ਤੇ ਚਲੋ ਸਰਕਾਰ ਕੋ ਹੀ ਮਤ ਕਰਨੇ ਵੀ ਚੱਲ ਥੋੜੇ ਬੋਤੇ ਸਰਕਾਰ ਕਰੇ ਕੁਝ ਚਲੋ ਜੰਟ ਦੇ ਤਰਲੇ ਮੈਂ ਕਰਾਂਗੇ ਤੇ ਦੇਗਾ ਦੇ